ਅੱਜ ਅਸੀਂ ਪਹੁੰਚੇ ਹਾਂ ਪਿੰਡ ਧਰਮੂਚੱਕ। ਪਿੰਡ ਧਰਮੂਚੱਕ ਜੋ ਕਿ Pehalwan Dara Singh ਜੀ ਦਾ ਇਹ ਜੱਦੀ ਪਿੰਡ ਹੈ।
ਇੱਥੇ ਬਹਿੰਦੇ ਰਹੇ ਹਾਂ, ਜਿੱਥੇ ਅਸੀਂ ਬੈਠੇ ਹਾਂ ਤਸ਼ਪੋਸ਼ 'ਤੇ। ਇੱਥੇ ਜਦ ਵੀ ਇਹਨਾਂ ਆਉਣਾ, ਇੱਥੇ ਆਣ ਕੇ ਸ਼ਾਮ ਨੂੰ <clears throat> ਚਾਦਰ ਕੁੜਤਾ ਪਾ ਕੇ ਇਹਨਾਂ ਨੇ ਇੱਥੇ ਬਹਿ ਜਾਣਾ ਪਿੰਡ ਦੇ ਵਿੱਚ ਆਣ ਕੇ, ਅਤੇ ਜਿਹਨੂੰ ਤੋਂ ਜਾਣਦੇ ਸੀਗੇ ਉਹਨੂੰ ਉਹਨੂੰ ਤਾਂ ਨਾਂ ਲੈ ਕੇ ਬੁਲਾ ਲੈਂਦੇ ਵੀ ਫਲਾਣਾ ਕੀ ਹਾਲ ਹੈ। ਜਿਹਦਾ ਨਹੀਂ ਸੀ ਪਤਾ ਉਹਦੇ ਬਾਰੇ ਪੁੱਛਦੇ ਹੁੰਦੇ ਵੀ ਇਹ ਕੌਣ ਵਾ, ਕਿਹਦਾ ਪੋਤਰਾ ਵਾ, ਕਿਹਦਾ ਮੁੰਡਾ ਵਾ, ਉਹਦੇ ਬਾਰੇ ਪੁੱਛ ਕੇ ਆਮ ਤੌਰ 'ਤੇ ਉਹਨਾਂ ਨੂੰ ਪਿੰਡ ਵਿੱਚ ਇੱਥੇ ਬਹਿ ਕੇ ਤਸ਼ਪੋਸ਼ 'ਤੇ ਬਹਿ ਕੇ ਗੱਲਾਂ ਬਾਤਾਂ ਕਰਕੇ ਬੜਾ ਮਜ਼ਾ ਆਉਂਦਾ ਸੀਗਾ।
ਪੁਰਾਣੇ ਬਜ਼ੁਰਗਾਂ ਦੀ ਕਹਾਵਤ ਹੈ ਕਿ ਜਦੋਂ ਪੁੱਤ ਜੰਮਦੇ ਹਨ ਤਾਂ ਘਰਾਂ ਦੀਆਂ ਕੰਧਾਂ ਕੰਬਦੀਆਂ ਹਨ। ਇਸ ਕਹਾਵਤ ਅਨੁਸਾਰ ਸਰਦਾਰ Dara Singh ਜੀ ਨੇ ਉੱਨੀ ਗਿਆਰਾਂ ਅਠਾਈ ਨੂੰ ਪਿਤਾ ਸਰਦਾਰ ਸੂਰਜ ਸਿੰਘ ਅਤੇ ਮਾਤਾ ਬਲਵੰਤ ਕੌਰ ਦੇ ਘਰ ਦੀਆਂ ਕੰਧਾਂ ਕੰਬਾਈਆਂ, ਮਤਲਬ ਉਹਨਾਂ ਦਾ ਜਨਮ ਹੋਇਆ ਪਿੰਡ ਧਰਮੂਚੱਕ, ਜ਼ਿਲ੍ਹਾ ਅੰਮ੍ਰਿਤਸਰ ਵਿਖੇ। ਸਰਦਾਰ Dara Singh ਨੇ ਚੁਰਾਸੀ ਸਾਲ ਉਮਰ ਭੋਗੀ। ਇਹਨਾਂ ਸਾਲਾਂ ਦਾ ਸਫ਼ਰ ਉਹਨਾਂ ਦੇ ਸਧਾਰਨ ਪਰਿਵਾਰ ਵਿੱਚੋਂ ਸ਼ੁਰੂ ਕਰਕੇ ਅੰਤਰਰਾਸ਼ਟਰੀ ਪੱਧਰ ਤੱਕ ਨਮਾਣਾ ਖੱਟਿਆ। ਇਹ ਚੁਰਾਸੀ ਸਾਲਾਂ ਵਿੱਚ ਉਹ ਜਗਤ ਪ੍ਰਸਿੱਧ ਪਹਿਲਵਾਨ ਬਣੇ, ਫਿਲਮ ਐਕਟਰ, ਡਾਇਰੈਕਟਰ, ਪ੍ਰੋਡਿਊਸਰ ਅਤੇ ਰਾਈਟਰ ਬਣੇ। ਉਮਰ ਦੇ ਆਖਰੀ ਪੜਾਅ ਵਿੱਚ ਉਹ ਭਾਰਤੀ ਪਾਰਲੀਮੈਂਟ ਵਿੱਚ ਰਾਜ ਸਭਾ ਦੇ ਮੈਂਬਰ ਵੀ ਰਹੇ। ਦੋ ਹਜ਼ਾਰ ਤਿੰਨ ਤੋਂ ਦੋ ਹਜ਼ਾਰ ਨੌਂ ਤੱਕ। ਅਖੀਰ ਵਿੱਚ ਚੁਰਾਸੀ ਸਾਲ ਦੀ ਭਰਪੂਰ ਜ਼ਿੰਦਗੀ ਜੀ ਕੇ ਬਾਰਾਂ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਉਹ ਇਸ ਸੰਸਾਰ ਤੋਂ ਰੁਖਸਤ ਹੋ ਗਏ।
ਜਦੋਂ ਕਿਤੇ ਇੱਥੇ ਆਉਂਦੇ ਹੁੰਦੇ ਸੀ, ਜਦੋਂ ਕਿਤੇ ਇੱਥੇ ਤਖਤ ਪੋਸ਼ 'ਤੇ ਬਹਿਣਾ ਵੀ ਹੁੰਦਾ ਸੀ, ਅਤੇ ਅਸੀਂ ਕਈ ਵਾਰਾਂ ਮਜ਼ਾਕ ਨਾਲ ਵੀ ਕਹਿ ਦਿੰਦੇ ਤਾਂ ਜੀ ਕੋਈ ਠੱਠੀ ਮਿੱਠੀ ਸੁਣਾ ਦਿਓ, ਅਤੇ ਸੁਣਾ ਦਿੰਦੇ ਵਿੱਚੋਂ ਕੋਈ ਨਾ ਕੋਈ ਤੁਕ ਕੱਢ ਕੇ ਉਹਨਾਂ ਆਪਣਾ ਜਿੱਦਾਂ ਹਾਸੇ ਵਾਲੀ ਕੋਈ ਗੱਲ। ਬਾਕੀ ਤੁਹਾਨੂੰ ਪਤਾ ਹੀ ਆ, ਚਾਦਰ ਕੁੜਤੇ ਦੇ ਵਿੱਚ ਇੱਥੇ ਰਹਿੰਦੇ ਰਹਿੰਦੇ ਹੁੰਦੇ ਸੀ ਕਿ ਕੋਈ ਨਿਆਣਾ ਵੀ ਜਾਂਦਾ, ਨੱਕ ਵੀ ਉਹਦਾ ਜੇ ਕੋਈ ਵਗਦਾ ਆ ਤਾਂ ਉਹਨੇ ਆਪਣੀ ਚਾਦਰ ਦੇ ਨਾਲ ਪੂੰਝ ਦੇਣਾ ਉਹਦੇ ਦਾ। ਕਦੀ ਉਹਦੇ ਮਨ ਦੇ ਵਿੱਚ ਕਦੀ ਇਹੋ ਜਿਹਾ ਉਹ ਨਹੀਂ ਹੁੰਦਾ ਕਿ ਮੈਂ ਐਡਾ ਤਗੜਾ ਪਹਿਲਵਾਨ ਆ ਵੀ ਮੈਂ ਇਹ ਚੀਜ਼ ਤੋਂ ਮਤਲਬ ਕਿ ਗੁਰੇਜ਼ ਕਰਾਂ, ਇਹੋ ਜਿਹੀ ਉਹਦੇ ਵਿੱਚ ਕੋਈ ਗੱਲ ਨਹੀਂ। Dara Singh ਜੀ ਨੇ ਆਣ ਕੇ ਵੇਖਿਆ ਵੀ ਇਹ ਕਿੱਦਾਂ ਦਾ ਵਾ ਸਟੇਡੀਅਮ ਬਣਿਆ, ਅਤੇ ਵੜਦਿਆਂ ਜਦੋਂ ਅੰਦਰ ਚਾਰ ਚੁਫੇਰੇ ਘੁੰਮਿਆ ਅਤੇ ਉਹਨਾਂ ਇੱਦਾਂ ਕੰਧ ਉੱਤੇ ਮੁੱਕੀ ਮਾਰੀ ਅਤੇ ਸੀਮੈਂਟ ਹੀ ਲੱਥ ਕੇ ਡਿੱਗ ਪਿਆ। ਉਹ ਆਂਦੇ ਤੁਸੀਂ ਇਹ ਪੈਸੇ ਲਾਏ ਕੋਈ, ਇੰਨਾ ਪੈਸਾ ਤੁਹਾਨੂੰ ਦਿੱਤਾ, ਕਾਹਦਾ ਪੈਸਾ ਲਾਇਆ, ਪੈਸਾ ਕਿੱਥੇ ਗਿਆ ਬਾਕੀ? ਹੁਣ ਇਹ ਤਾਂ ਕਮੇਟੀ ਵਾਲੇ ਜਾਣਨ ਜਿਨ੍ਹਾਂ ਨੇ ਬਣਾਉਣਾ ਸ਼ੁਰੂ ਕੀਤਾ ਸੀ।
ਉਹਨਾਂ ਨੂੰ ਪਤਾ ਹੋਊ ਕਿ ਪੈਸਾ ਕਿੱਥੇ ਗਿਆ। ਇਹ ਸੀਮੈਂਟ ਇੱਕ ਮੁੱਕੀ ਨਾਲ ਜਿਹੜਾ ਸੀਮੈਂਟ ਲਾ ਸਕਦੇ ਆ, ਅਤੇ ਉਹ ਇੱਟਾਂ ਦੇ ਵਿੱਚ ਇੱਟਾਂ 'ਤੇ ਉਹ ਖੁਰ ਖੁਰ ਕੇ ਬਾਰਾਂ ਤੁਹਾਨੂੰ ਪਤਾ ਇਹ ਡਿੱਗ ਹੀ ਪੈਣੀਆਂ। ਜਦੋਂ ਸੀਮੈਂਟ ਨਹੀਂ ਲੱਗਾ ਹੋਣਾ, ਚੰਗਾ ਸੁਆਦ ਦਾ ਸਰੀਆ ਨਹੀਂ ਲੱਗਾ ਹੋਣਾ ਉੱਥੇ, ਉਹ ਤਾਂ ਡਿੱਗਣਾ ਹੀ ਆ। ਇੱਦਾਂ ਦੇ ਨਹੀਂ ਤਾਂ ਬਣਾਉਣਾ ਤਾਂ ਬਹੁਤ ਕੁਛ ਚਾਹੁੰਦੇ ਸੀ, ਪਰ ਉਹ ਉਹਨਾਂ ਦੀ ਖੁਆਇਸ਼ ਵਿੱਚ ਹੀ ਰਹਿ ਗਈ।
ਫਿਰ ਮੈਂ ਤੇਲ ਵੀ ਲਿਆ ਕੇ ਦਿੱਤਾ ਬਣਨ ਵਾਸਤੇ ਅਤੇ ਕਈ ਵਾਰੀ ਮੈਂ ਕਿ ਰੋਟੀ ਪਾਣੀ ਇਕੱਠੇ ਖਾਂਦੇ ਰਹੇ ਹਾਂ। ਅਤੇ ਮੈਂ ਅਤੇ ਮੇਰੇ ਪਿਓ ਸੀ, ਸਭ ਕੁਛ ਸੀ, ਗੁਰੂ ਤਾਂ ਹੈ ਹੀ ਸੀ, ਮੇਰੇ ਪਿਓ ਵੀ ਸੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਸਰ, ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਹੈ, ਪ੍ਰਿੰਸੀਪਲ ਗੁਰਦੇਵ ਸਿੰਘ, ਰਿਟਾਇਰ ਪ੍ਰਿੰਸੀਪਲ ਹਾਂ ਮੈਂ। ਵੀਹ ਸੌ ਬਾਰਾਂ 'ਚ ਰਿਟਾਇਰ ਹੋਇਆ ਮੈਂ। ਪਿੰਡ ਮੇਰਾ Dharmuchak ਆ, ਇੱਥੋਂ ਦੇ ਵਸਨੀਕ ਹਾਂ।
ਸਭ ਤੋਂ ਪਹਿਲੇ ਦੱਸੋ ਮਾਸਟਰ ਜੀ ਕਿ ਤੁਸੀਂ Dara Singh ਜੀ ਦੇ ਪਿੰਡ ਦੇ ਵਿੱਚ ਹੀ ਰਹਿੰਦੇ ਜੇ, ਬਿਲਕੁਲ ਘਰ ਦੇ ਨਾਲ ਘਰ ਹੈਗਾ। ਸਭ ਤੋਂ ਪਹਿਲੇ ਤੇ ਉਹਨਾਂ ਦੇ ਪਰਿਵਾਰ ਬਾਰੇ ਦੱਸੋ, ਪਰਿਵਾਰ ਦੇ ਵਿੱਚ ਉਹਨਾਂ ਦੇ ਕੌਣ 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 ਸੀ ਔਰ ਕੀ ਕੁਝ ਕਰਦੇ ਸੀ ਉਹਨਾਂ ਦਾ ਪਰਿਵਾਰ?
ਜਦੋਂ ਤੇ ਪਹਿਲੀ ਗੱਲ ਆ ਜੀ, ਜਦੋਂ ਪੁਰਾਣੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸਾਂ ਉਦੋਂ ਤੇ ਵੇਖਿਆ ਹੁੰਦਾ ਦਾਰਾ ਜੀ ਦਾ ਦਾਦਾ ਜੀ, ਦਾਦੀ ਜੀ, ਉਹਨਾਂ ਦੀ ਮਾਤਾ ਜੀ, ਇਹਨਾਂ ਦੇ ਫਾਦਰ ਸਾਹਿਬ ਸਰਦਾਰ ਸੂਰਤ ਸਿੰਘ ਹੋਣੀ ਇਹ ਸੀਗੇ। ਅਤੇ ਇਹਨਾਂ ਦੇ ਗਾੜੀ ਦੋ ਲੜਕੇ ਦਾਰਾ ਜੀ ਦੇ ਸੀ, ਇੱਕ ਰੰਧਾਵਾ ਜੀ ਅਤੇ ਇੱਕ ਦਾਰਾ ਜੀ। ਉਸ ਤੋਂ ਬਾਅਦ ਸਾਡੇ ਛੋਟੇ ਹੁੰਦੇ ਹੁੰਦਿਆਂ ਹੀ ਵੇਂਹਦੇ ਵੇਂਹਦਿਆਂ ਹੀ, ਕਿਉਂਕਿ ਮੇਰਾ ਚੁਰੰਜਾ ਦਾ ਬਰਥ ਆ, ਇਹਨਾਂ ਦੀ ਸ਼ਾਦੀ ਜਦੋਂ ਹੋਈ ਆ ਉਦੋਂ ਬਹੁਤ ਛੋਟੇ ਛੋਟੇ ਸਾਂ ਅਸੀਂ ਜਦੋਂ ਹੋਈ ਆ। ਗਾੜੀ ਉਹਨਾਂ ਦੇ ਦੋ ਲੜਕੇ ਆ, ਤਿੰਨ ਲੜਕੀਆਂ। ਇਸੇ ਤਰ੍ਹਾਂ ਰੰਧਾਵਾ ਜੀ ਦਾ ਵੀ ਪਰਿਵਾਰ, ਦੋ ਲੜਕੀਆਂ ਦੋ ਲੜਕੇ ਆ। ਦੋ ਲੜਕੇ ਰੰਧਾਵਾ ਜੀ ਦੇ ਇੱਥੇ ਰਹਿੰਦੇ ਰਹੇ ਪਹਿਲਾਂ ਬੜੇ ਲੰਮੇ ਸਮੇਂ ਤੋਂ, ਪਰ ਹੁਣ ਪੰਜ ਕੁ ਸਾਲ ਤੋਂ ਇੱਥੋਂ ਅੰਮ੍ਰਿਤਸਰ ਸ਼ਿਫਟ ਹੋ ਗਏ ਆ ਅਤੇ ਹੁਣ ਘਰ ਖਾਲੀ ਆ। ਅਤੇ ਦਾਰਾ ਜੀ ਦੇ ਬੇਟੇ ਤੇ ਬੜੇ ਬੜੇ ਲੰਮੇ ਸਮੇਂ ਤੋਂ Vindu Dara Singh ਅਤੇ ਅਮਰੀਕ ਇੱਥੇ ਚੰਡੀਗੜ੍ਹ ਰਹਿੰਦਾ ਮੋਹਾਲੀ, ਅਤੇ ਦਾਰਾ ਆਪਾਂ ਦਾਰਾ ਬਿੰਦੂ Vindu Dara Singh ਉੱਥੇ ਆ ਬੰਬੇ ਆ। ਬਾਕੀ ਉਹਨਾਂ ਦੇ ਪਰਿਵਾਰ 'ਚ ਆਪੇ ਉਹ ਸੈੱਟ ਵਾ। ਦਾਰਾ ਜੀ ਬਾਰੇ ਇੱਕ ਬੜੀ ਇੱਥੇ ਬਹਿੰਦੇ ਰਹੇ ਹਾਂ, ਜਿੱਥੇ ਅਸੀਂ ਬੈਠੇ ਹਾਂ ਤਸ਼ਪੋਸ਼ 'ਤੇ, ਇੱਥੇ ਜਦ ਵੀ ਇਹਨਾਂ ਆਉਣਾ, ਇੱਥੇ ਆਣ ਕੇ ਸ਼ਾਮ ਨੂੰ <clears throat> ਚਾਦਰ ਕੁੜਤਾ ਪਾ ਕੇ ਇਹਨਾਂ ਨੇ ਇੱਥੇ ਬਹਿ ਜਾਣਾ ਪਿੰਡ ਦੇ ਵਿੱਚ ਆਣ ਕੇ। ਅਤੇ ਜਿਹਨੂੰ ਤੋਂ ਜਾਣਦੇ ਸੀਗੇ ਉਹਨੂੰ ਉਹਨੂੰ ਤਾਂ ਨਾਂ ਲੈ ਕੇ ਬੁਲਾ ਲੈਂਦੇ ਵੀ ਫਲਾਣਾ ਕੀ ਹਾਲ ਆ। ਜਿਹਦਾ ਨਹੀਂ ਸੀ ਪਤਾ ਉਹਦੇ ਬਾਰੇ ਪੁੱਛਦੇ ਹੁੰਦੇ ਵੀ ਇਹ ਕੌਣ ਵਾ, ਕਿਹਦਾ ਪੋਤਰਾ ਵਾ, ਕਿਹਦਾ ਮੁੰਡਾ ਵਾ, ਉਹਦੇ ਬਾਰੇ ਪੁੱਛ ਕੇ ਆਮ ਤੌਰ 'ਤੇ ਉਹਨਾਂ ਨੂੰ ਪਿੰਡ ਵਿੱਚ ਇੱਥੇ ਬਹਿ ਕੇ ਤਸ਼ਪੋਸ਼ 'ਤੇ ਬਹਿ ਕੇ ਗੱਲਾਂ ਬਾਤਾਂ ਕਰਕੇ ਬੜਾ ਮਜ਼ਾ ਆਉਂਦਾ ਸੀਗਾ। ਬੜੇ ਹੀ ਪ੍ਰੇਮੀ, ਬਹੁਤ ਨਿੱਘੇ ਸੁਭਾਅ ਦੇ, ਸਾਧੂ ਸੁਭਾਅ ਦੇ ਆਦਮੀ ਸਨ। ਠੀਕ ਆ, ਉਹਨਾਂ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਠੀਕ ਆ ਬੜੇ ਉਹ ਪਰਿਵਾਰਕ ਤੌਰ 'ਤੇ ਉਹਨਾਂ ਸਮੇਂ ਦੇ ਹਿਸਾਬ ਨਾਲ ਉਹਨਾਂ ਬੜੀਆਂ ਮੁਸ਼ਕਿਲਾਂ ਝਾਕੀਆਂ। ਅਤੇ ਕਹਿੰਦੇ ਅਸੀਂ ਤਾਂ ਵੇਖਿਆ ਨਹੀਂ ਵੀ ਜਦੋਂ ਪਹਿਲਾਂ ਖੇਤੀ ਕਰਦੇ ਹੁੰਦੇ ਸੀ ਨਾ ਪਹਿਲਾਂ ਇੱਥੇ ਪਰਿਵਾਰਕ, ਉਦੋਂ ਇਹ ਖੇਤੀ ਕਰਨ ਵਿੱਚ ਬੜੇ ਤਕੜੇ ਮਾਹਰ ਹੁੰਦੇ ਸਨ। ਅਤੇ ਕਹਿੰਦੇ ਆ ਵੀ ਇਕੱਲਾ ਬੰਦਾ ਹੀ ਇਹ ਛੇ ਸੱਤ ਸੱਤ ਨਾਲ ਆਮ ਤੌਰ 'ਤੇ ਜਿਹੜੇ ਕਣਕਾਂ ਵੱਢਦੇ ਆ ਪਿੰਡ ਦੇ ਵਿੱਚ, ਵਾਢੀ ਕਰਦੇ ਆ, ਇਕੱਲਾ ਬੰਦਾ ਹੀ ਵੱਢ ਦਿੰਦਾ ਹੁੰਦਾ ਸੀ, ਮਤਲਬ ਇਹਨਾਂ ਹੱਥਾਂ ਪੈਰਾਂ ਦੇ ਛੋਲੇ ਸਨ। ਅਤੇ ਉਸ ਤੋਂ ਬਾਅਦ ਇਹਨਾਂ ਦੇ ਚਾਚਾ ਜੀ ਸਿੰਗਾਪੁਰ ਚਲ ਜਾਂਦੇ ਆ ਤਿੰਨ ਤਿੰਨ ਚਾਚੇ ਇਹਨਾਂ ਦੇ ਉੱਥੇ ਚਲ ਜਾਂਦੇ ਆ ਅਤੇ ਉਹ ਵੀ ਇੱਥੇ ਇਹਨਾਂ ਨੂੰ ਬੁਲਾ ਲੈਂਦੇ ਆ ਸਿੰਗਾਪੁਰ ਹੀ। ਅਸਲ 'ਚ ਐਕਚੁਅਲੀ ਉੱਥੇ ਜਾ ਕੇ ਇਹਨਾਂ ਦੀ ਭਲਵਾਨੀ ਸ਼ੁਰੂ ਹੁੰਦੀ ਆ। ਉੱਥੇ ਜਾ ਕੇ ਚਲੋ ਗਏ ਅਤੇ ਮਿਹਨਤ ਮਜ਼ਦੂਰੀ ਕਰਨੀ, ਉੱਥੇ ਵੇਖਿਆ ਜਦੋਂ ਉਹਨਾਂ ਵੇਖਿਆ ਦੂਜੇ ਹੋਰਨਾਂ ਲੋਕਾਂ ਵੀ ਇਹ ਮੁੰਡਾ ਤੇ ਚੰਗਾ ਪਹਿਲਵਾਨ ਬਣਨ ਵਾਲਾ, ਅਤੇ ਇਹਨਾਂ ਦੇ ਚਾਚਿਆਂ ਨੂੰ ਕਹਿ ਕੇ ਵੀ ਇਹਨੂੰ ਖੁਰਾਕ ਖਰੂਕ ਇਹਦੀ ਵਧਾ ਦਿਓ। ਉੱਥੇ ਇਹਨਾਂ ਨੇ ਪਹਿਲਵਾਨੀ ਕਰਨੀ ਸ਼ੁਰੂ ਕਰ ਦਿੱਤੀ। ਅਸਲੀ ਮੁੱਢ ਇਹਨਾਂ ਦਾ ਸਿੰਗਾਪੁਰ ਉੱਥੋਂ ਜਦੋਂ ਗਏ ਆ ਉਦੋਂ ਹੀ ਵੱਜਿਆ। ਉਹ ਤੋਂ ਬਾਅਦ ਆਣ ਕੇ ਫਿਰ ਇੱਥੇ ਆ ਗਏ ਅੰਮ੍ਰਿਤਸਰ, ਆਣ ਕੇ ਇੱਥੇ ਰਹੇ ਆ। ਜਿੰਨਾ ਕੁ ਪਤਾ ਹੈ ਇਹਨਾਂ ਦਾ ਜਿਹੜਾ ਪਹਿਲਾ ਸੀ ਜਿਹੜਾ ਇਹਨਾਂ ਦਾ ਉਸਤਾਦ ਸੀਗਾ ਹਰਨਾਮ ਸਿੰਘ ਸ਼ਾਇਦ ਉਹਦਾ ਨਾਂ ਸੀਗਾ, ਉਹਦੇ ਉਹਨਾਂ ਦੀ ਸ਼ਾਗਿਰਦੀ ਕੀਤੀ ਇਹਨਾਂ ਨੇ ਬੜਾ ਲੰਮਾ ਸਮਾਂ। ਅਤੇ ਇਹਨਾਂ ਕਰਦੇ ਹੁਣ ਇਸ ਤੋਂ ਬਾਅਦ ਇਹ ਪਿੰਡ ਦੇ ਵਿੱਚ ਤਕਰੀਬਨ ਤਿੰਨ ਚਾਰ ਫਿਲਮਾਂ ਬਣੀਆਂ। ਦੁੱਲਾ ਭੱਟੀ ਵੀ ਉਦੋਂ ਛੋਟੇ ਨੇ ਜਦੋਂ ਪਹਿਲਾਂ ਬਣੀ ਆ, ਜੋ ਨਿਸ਼ੀ ਹੋਣੀ ਇੱਥੇ ਆਏ ਆ, ਉਦੋਂ ਤੋਂ ਬਾਅਦ ਤਿੰਨ ਚਾਰ ਫਿਲਮਾਂ ਇੱਥੇ ਬਣੀਆਂ। ਇਸੇ ਹੀ ਥਾਂ 'ਤੇ ਆਹ ਸਾਡੇ ਸਾਹਮਣੇ ਦੀਵਾਰ ਆ, ਇਸੇ ਦੀਵਾਰ ਨਾਲ ਹੀ ਰਾਤ ਨੂੰ ਉਹਨਾਂ ਨੇ ਕੋਈ ਚਾਦਰ ਜਿਹੀ ਲਾ ਦੇਣੀ, ਸਕਰੀਨ ਜੀ, ਇੱਥੇ ਹੀ ਬਹਿ ਕੇ ਪਿੰਡ ਦੀਆਂ ਸਾਰਿਆਂ ਬੰਦਿਆਂ ਫਿਲਮਾਂ ਵੇਖਣੀਆਂ, ਹੋਰ ਫਿਲਮਾਂ ਲਾ ਲਾ ਵੇਖਣੀਆਂ। ਅਤੇ ਇਹਨਾਂ ਦੇ ਨਾਲ ਜਿਸ ਤਰ੍ਹਾਂ ਪ੍ਰਿਥਵੀ ਰਾਜ ਚੌਹਾਨ, ਬਲਰਾਜ ਸਾਹਨੀ, ਬੜੇ ਉੱਘੇ ਹੋਏ ਕਲਾਕਾਰ, ਉਹ ਵੀ ਇੱਥੇ ਆਉਂਦੇ ਰਹੇ ਉਹਨਾਂ ਨਾਲ ਹੀ। ਉਹ ਵੀ ਇੱਥੇ ਤਸ਼ਪੋਸ਼ 'ਤੇ ਬਹਿ ਕੇ ਗੱਪਸ਼ਪ ਮਾਰਦੇ ਹੁੰਦੇ ਸੀ ਸਾਡੇ ਨਾਲ, ਮਤਲਬ ਬੜੇ ਹੀ ਚੰਗੇ ਸੁਭਾਅ ਦੇ ਸੀ।
ਮਾਸਟਰ ਜੀ, ਇੱਕ ਹੈਗਾ ਕਿ ਭਲਵਾਨੀ ਦੇ ਨਾਲ ਨਾਲ ਜਿਹੜਾ ਹੈਗਾ, ਕਿਉਂਕਿ ਉਹਨਾਂ ਨੂੰ ਇੱਕ ਰੁਸਤਮੇ ਹਿੰਦ ਦਾ ਜਿਹੜਾ ਖਿਤਾਬ ਹੈ ਉਹ ਦਿੱਤਾ ਗਿਆ, ਜੋ ਕਿ ਕਹਿੰਦੇ ਨੇ ਕਿ ਸਾਰੀ ਦੁਨੀਆ ਦੇ ਵਿੱਚ ਜਿਹੜਾ ਹੈਗਾ ਪ੍ਰਸਿੱਧ ਹੈਗਾ। ਔਰ ਇਹਨਾਂ ਨੇ ਜਿਹੜੀ ਕੁਸ਼ਤੀ ਵੀ ਕਿੰਗ ਕੌਂਗ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਨਾਮੀ ਭਲਵਾਨਾਂ ਦੇ ਨਾਲ ਲੜੀ ਹੈ, ਔਰ ਇੰਨਾ ਵੀ ਪਤਾ ਲੱਗਾ ਕਿ ਹਜੇ ਤੱਕ ਜਿੰਨੀਆਂ ਵੀ ਇਹਨਾਂ ਨੇ ਕੁਸ਼ਤੀਆਂ ਲੜੀਆਂ ਉਹਦੇ ਵਿੱਚ ਕਦੀ ਹਾਰੇ ਨਹੀਂ ਹੈ।
ਇਹ 'ਚ ਬਿਲਕੁਲ ਸੱਚਾਈ ਹੈ ਜੀ। ਇਹਨੂੰ ਕਹਿੰਦੇ ਆ ਵੀ ਜਿੰਨੀ ਵੀ ਕੁਸ਼ਤੀ ਇਹਨਾਂ ਆਪਣੇ ਬਚਪਨ ਤੋਂ ਲੈ ਕੇ ਲਾਸਟ ਤੱਕ ਲੜੀ ਆ, ਕਿਸੇ ਰਿੰਗ ਦੇ ਵਿੱਚ ਵੀ ਇਹਨਾਂ ਨੇ ਇਹਨਾਂ ਨੂੰ ਨਾਕਾਮਯਾਬੀ ਨਹੀਂ ਮਿਲੀ, ਸਫਲਤਾ ਹੀ ਪ੍ਰਾਪਤ ਹੁੰਦੀ ਰਹੀ ਆ। ਪਹਿਲਾਂ ਤੌਰ 'ਤੇ ਤੇ ਆਮ ਤੌਰ 'ਤੇ ਕੱਚੇ ਅਖਾੜੇ ਹੁੰਦੇ ਸੀ, ਉਹਦੇ ਵਿੱਚ ਕੁਛ ਟਾਈਮ ਨਾਲ ਕੁਸ਼ਤੀਆਂ ਆਪਣੇ ਆਪ ਲੜਦੇ ਰਹੇ ਆ। ਉਸ ਤੋਂ ਬਾਅਦ ਚੱਲ ਗਏ ਫਰੀ ਸਟਾਈਲ ਦੇ ਵਿੱਚ। ਅਤੇ ਕਿੰਗ ਕਾਂਗ ਦੇ ਸਮੇਂ ਜਦੋਂ ਇੱਥੇ ਅੰਮ੍ਰਿਤਸਰ ਕਿੰਗ ਕਾਂਗ ਇੱਕ ਵਾਰੀ ਆਏ ਆ, ਉਦੋਂ ਜੋ ਕੁਸ਼ਤੀ ਵੇਖਣ ਦਾ ਮੌਕਾ ਮਿਲਿਆ, ਤਕਰੀਬਨ ਇੱਥੇ ਸਾਡੇ ਲਾਗੇ ਲਾਗੇ ਵੀ ਕੁਸ਼ਤੀਆਂ ਉਦੋਂ ਹੁੰਦੀਆਂ। ਬਟਾਲੇ ਸ਼ਹਿਰ 'ਚ ਇੱਕ ਵਾਰੀ ਕੁਸ਼ਤੀ ਹੋਈ ਆ, ਅੰਮ੍ਰਿਤਸਰ ਹੀ ਦੋ ਕੁਸ਼ਤੀਆਂ ਇਹਨਾਂ ਦੀਆਂ ਹੋਈਆਂ, ਇੱਧਰ ਟਾਂਡੇ ਹੁਸ਼ਿਆਰਪੁਰ ਕੁਸ਼ਤੀਆਂ ਹੁੰਦੀਆਂ ਰਹੀਆਂ, ਉੱਥੇ ਵੀ ਜਾਂਦੇ ਰਹੇ ਵੇਖਣ ਅਸੀਂ। ਅਤੇ ਕਿੰਗ ਕਾਂਗ ਨੂੰ ਜਿਵੇਂ ਦੱਸਦੇ ਵੀ ਚੁੱਕ ਕੇ ਇਹਨਾਂ ਬਾਹਾਂ ਦੇ ਉੱਪਰ ਚੁੱਕ ਕੇ ਰਿੰਗ ਤੋਂ ਬਾਹਰ ਸੁੱਟ ਦਿੱਤਾ ਸੀ। ਇਹ ਢੰਗ ਨਾਲ ਇਹਨਾਂ ਦੀ ਤਾਕਤ ਦਾ ਕੋਈ ਤਕਸਾਨੀ ਨਹੀਂ। ਇਹ ਕੋਈ ਜਰਮਨੀ ਦਾ ਪਹਿਲਵਾਨ ਸੀ ਜਿਹਦੇ ਨਾਲ ਇਹਨਾਂ ਦੀ ਫਾਈਟ ਹੋਈ ਆ, ਜਦੋਂ ਇਹਨਾਂ ਨੂੰ ਰੁਸਤਮੇ ਜਮਾਂ ਦਾ ਖਿਤਾਬ ਮਿਲਿਆ, ਉਹਨੂੰ ਇਹਨਾਂ ਨੇ ਚਿੱਤ ਕੀਤਾ। ਇਹ ਸ਼ਾਇਦ ਮੈਨੂੰ ਹੁਣ ਡੇਟ ਦਾ ਨਹੀਂ ਪਤਾ, ਐਗਜੈਕਟ ਸੰਨ ਦਾ ਨਹੀਂ ਪਤਾ ਕਿਹੜੀ ਸੰਨ ਦੀ ਗੱਲ ਆ, ਪਰ ਬੜੀ ਪੁਰਾਣੀ ਸਮੇਂ ਆ ਸਮੇਂ ਤੋਂ ਗੱਲ ਆ। ਪਰ ਜਿੰਨੀਆਂ ਵੀ ਇਹਨਾਂ ਬਚਪਨ ਤੋਂ ਲੈ ਕੇ ਲਾਸਟ ਤੱਕ ਜਿੰਨੀਆਂ ਵੀ ਇਹਨਾਂ ਫਰੀ ਸਟਾਈਲ ਹੋਵੇ ਭਾਵੇਂ ਦੇਸੀ ਕੁਸ਼ਤੀਆਂ ਹੋਣ, ਜੋ ਵੀ ਲੜੀਆਂ, ਉਹਦੇ ਵਿੱਚ ਇੱਕ ਵਿੱਚ ਵੀ ਇਹਨਾਂ ਸ਼ਿਕਸਤ ਨਹੀਂ ਖਾਧੀ, ਤਕਰੀਬਨ ਸਾਰੀਆਂ ਜਿੱਤੀਆਂ। ਇਸੇ ਕਰਕੇ ਇਹਨਾਂ ਨੂੰ ਵਰਲਡ ਚੈਂਪੀਅਨ ਅਤੇ ਦਾਰੇ ਜਮਾਂ ਜੋ ਵੀ ਵੱਡੇ ਵੱਡੇ ਲਫ਼ਜ਼ਾਂ ਨਾਲ ਸੰਬੋਧਨ ਕੀਤਾ ਜਾਂਦਾ।
ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ ਕਿ ਭਲਵਾਨੀ ਦੇ ਨਾਲ ਨਾਲ ਇਹਨਾਂ ਨੇ ਫਿਲਮਾਂ ਦਾ ਵੀ ਕਿਰਦਾਰ ਜਿਹੜਾ ਹੈਗਾ ਬੜਾ ਵਧੀਆ ਨਿਭਾਇਆ। ਜਿਸ ਤਰ੍ਹਾਂ ਕਿ ਖਾਸ ਕਰਕੇ ਇਹਨਾਂ ਨੇ ਧਾਰਮਿਕ ਫਿਲਮਾਂ ਜਿਹੜੀਆਂ ਹੈਗੀਆਂ ਉਹ ਬੜੀਆਂ ਇਹਨਾਂ ਦੀਆਂ ਮਸ਼ਹੂਰ ਵੀ ਹੋਈਆਂ, ਔਰ ਖਾਸ ਕਰਕੇ ਖਾਸ ਕਰਕੇ ਜਿਹੜੀ ਇੱਕ ਰਮਾਇਣ ਜਿਹੜੀ ਹੈ ਉਹ ਆਉਂਦੀ ਸੀ, ਜਿਹਦੇ ਵਿੱਚ ਹਨੂੰਮਾਨ ਜੀ ਦਾ ਜਿਹੜਾ ਕਿਰਦਾਰ ਹੈ, ਉਹ ਲੋਕ ਹਜੇ ਵੀ ਉਹਨਾਂ ਨੂੰ ਯਾਦ ਕਰਦੇ ਨੇ। ਯਾਦ ਕੀ ਕਰਦੇ ਨੇ ਕਿ ਬਹੁਤ ਸਾਰੇ ਲੋਕ ਉਹਨਾਂ ਦੀ ਹਜੇ ਤੱਕ ਪੂਜਾ ਵੀ ਕਰਦੇ ਨੇ, ਕਿਉਂਕਿ ਉਸ ਵੇਲੇ ਜੋ ਰਮਾਇਣ ਦੇ ਵਿੱਚ ਚੱਲਦਾ ਸੀ ਉਹ ਸਾਰਾ ਜਿਹੜਾ ਹੈਗਾ ਲੋਕ ਜਿਹੜੇ ਨੇ ਉਹ ਉਹਨਾਂ ਚੀਜ਼ਾਂ ਨੂੰ ਵੀ ਨਹੀਂ ਭੁੱਲਦੇ। ਕਿ ਇਸ ਬਾਰੇ ਵੀ ਕੀ ਕਹਿਣਾ ਚਾਹੁੰਦੇ ਤੁਸੀਂ?
ਉਸ ਸਮੇਂ ਜਦ ਜੀ ਦੋ ਸੀਰੀਅਲ ਉਦੋਂ ਟੀ ਵੀ 'ਤੇ ਜ਼ਿਆਦਾ ਪ੍ਰਚਲਿਤ ਹੁੰਦੇ ਸੀ, ਮਹਾਂਭਾਰਤ ਅਤੇ ਰਮਾਇਣ। ਅਤੇ ਰਮਾਇਣ ਦੇ ਵਿੱਚ ਜਦੋਂ ਇਹਨਾਂ ਨੇ ਕਿਰਦਾਰ ਇਹਨਾਂ ਨੂੰ ਮਿਲਿਆ ਸ਼੍ਰੀ ਹਨੂੰਮਾਨ ਸਾਹਿਬ ਦਾ ਆਪਣਾ ਪੇਸ਼ ਕਰਨ ਦਾ, ਉਹ ਵੀ ਇਹਨਾਂ ਬਾਖੂਬੀ ਉਸੇ ਤਰ੍ਹਾਂ ਹੀ ਇੱਕ ਤਕੜੇ ਹੋਣ ਕੇ, ਸਰੀਰ ਤਕੜਾ ਹੋਣ ਕਰਕੇ ਉਸੇ ਤਰ੍ਹਾਂ ਨਿਭਾਇਆ। ਹੁਣ ਵੀ ਤਕਰੀਬਨ ਵੇਖ ਲਓ ਵੀ ਆਮ ਸਾਡੇ ਪਿੰਡ ਵਿੱਚ ਵੀ ਤੁਹਾਨੂੰ ਕਈ ਘਰਾਂ ਵਿੱਚ ਉਹਨਾਂ ਦੀਆਂ ਹਨੂੰਮਾਨ ਦੀਆਂ ਫੋਟੋ, ਜੋ ਹਨੂੰਮਾਨ ਦੇ ਮੁਕਟ ਪਹਿਨੇ ਆ, ਉਸੇ ਢੰਗ ਨਾਲ ਉਹਨਾਂ ਦੀ ਸ਼ਕਲ ਬਣਾ ਕੇ ਅਜੇ ਵੀ ਸਾਡੇ ਪਿੰਡ ਵਿੱਚ ਤੁਹਾਨੂੰ ਕਈਆਂ ਘਰਾਂ ਵਿੱਚ ਉਹ ਫੋਟੋਆਂ ਮਿਲਣਗੀਆਂ। ਆਮ ਤੌਰ 'ਤੇ ਜਿੰਨੇ ਵੀ ਆ ਪੰਜਾਬ ਦੇ ਲੋਕ ਜਾਂ ਬਾਹਰਲੇ ਲੋਕ, ਸਾਰੇ ਉਹਨੂੰ ਹਨੂੰਮਾਨ ਦੇ ਤੌਰ 'ਤੇ ਵੀ ਦਾਰਾ ਜੀ ਨੂੰ ਆਮ ਤੌਰ 'ਤੇ ਜਾਣਿਆ ਜਾਂਦਾ। ਫਿਲਮੀ ਲਾਈਨਾਂ ਵਿੱਚ ਵੀ ਇਹਨਾਂ ਨੇ ਜਦੋਂ ਤੋਂ ਵੀ ਪੈਰ ਰੱਖਿਆ ਵਾ, ਉਦੋਂ ਤੋਂ ਵੀ ਵੱਡੇ ਵੱਡੇ ਜਿਹੜੇ ਪ੍ਰੋਡਿਊਸਰ ਡਾਇਰੈਕਟਰ ਸੀਗੇ, ਉਹ ਵੇਖ ਕੇ ਕਈ ਫਿਲਮਾਂ ਤਾਂ ਇਹੋ ਜਿਹੀਆਂ ਬਣੀਆਂ ਸੀ ਕਿ ਜਿਸ ਤਰ੍ਹਾਂ ਕਿਸੇ ਜਹਾਜ਼ ਨੂੰ ਰੱਸੀ ਪੈਸਾ ਪਾ ਕੇ, ਸੰਗਲ ਪਾ ਕੇ ਬੰਨ੍ਹ ਲੈਣਾ, ਖਿੱਚ ਲੈਣਾ। ਅਤੇ ਉਦੋਂ ਇਹ ਆਪ ਕਹਿੰਦੇ ਹੁੰਦੇ ਸੀ ਵੀ ਇਹ ਨਾਮੁਮਕਿਨ ਜਿਹਾ ਜਾਪਦਾ। ਅਤੇ ਅੱਗੋਂ ਦਾਰਾ ਜੀ ਨੇ ਇਹ ਗੱਲ ਕਹਿਣੀ ਵੀ ਨਾਮੁਮਕਿਨ ਨਹੀਂ, ਵੀ ਗੱਲ ਤਾਂ ਇਹ ਆਪਾਂ ਦੱਸਣੀ ਚਾਹੁੰਦੇ ਹਾਂ ਵੀ ਇਹਨੂੰ ਖਿੱਚ ਕੌਣ ਰਿਹਾ, ਵੀ ਖਿੱਚ ਤੇ Dara Singh ਰਿਹਾ ਵਾ ਅਤੇ ਨਾਮੁਮਕਿਨ ਤੇ ਮਤਲਬ ਹੈ ਹੀ ਕੋਈ ਨਹੀਂ। ਇਸ ਕਰਕੇ ਵੱਡੇ ਵੱਡੇ ਡਾਇਰੈਕਟਰ ਵੀ ਇਹ ਇਹ ਤੋਂ ਗੱਲ ਤੋਂ ਬੜੇ ਹੈਰਾਨ ਹੁੰਦੇ ਸੀ ਵੀ ਇਹ ਜਿਹੋ ਜਿਹੀ ਗੱਲ ਕਰ ਦਿੰਦੇ ਸੀਗੇ। ਪਰ ਉਹ ਜਿਹੜੇ ਡਾਇਰੈਕਟਰ ਸੀ, ਇਹਨਾਂ ਦੀ ਸ਼ਕਤੀ ਵੇਖ ਕੇ, ਇਹਨਾਂ ਦੀ ਤਾਕਤ ਵੇਖ ਕੇ ਉਹਨਾਂ ਨੂੰ ਉਹੋ ਜਿਹੇ ਸੀਨ ਦਿਆ ਕਰਦੇ ਸੀਗੇ ਜਿਨ੍ਹਾਂ ਨਾਲ ਆਮ ਤੌਰ 'ਤੇ ਪ੍ਰਸਿੱਧੀ ਹੁੰਦੀ ਸੀ, ਵੀ ਜਿਹੜੇ ਆਮ ਲੋਕਾਂ ਨੂੰ ਲੱਗਦਾ ਸੀ ਵੀ ਇਹ ਨਾਮੁਮਕਿਨ ਜਿਹੀ ਗੱਲ ਆ, ਇਹ ਹੋ ਨਹੀਂ ਸਕਦਾ, ਪਰ ਇਹ ਕਰਕੇ ਵਿਖਾ ਦਿੰਦੇ ਸੀ। ਇਸ ਕਰਕੇ ਫਿਲਮੀ ਲਾਈਨ ਵਿੱਚ ਵੀ ਜਿੰਨੀਆਂ ਫਿਲਮਾਂ ਫੜੀਆਂ ਇਹਨਾਂ ਨੇ, ਬੜੀਆਂ ਕਾਮਯਾਬ ਹੋਈਆਂ। ਅਤੇ ਆਮ ਤੌਰ 'ਤੇ ਜਿਹੜੀ ਫਿਲਮ ਸਾਡੇ ਪਿੰਡ 'ਚ ਬਣੀ ਨਾਨਕ ਦੁਖੀਆ ਸਭ ਸੰਸਾਰ, ਉਹ ਵੀ ਇੱਕ ਧਾਰਮਿਕ ਫਿਲਮ ਆ। ਉਹਨੇ ਵੀ ਸਿਨੇਮਾ ਸਿਨੇਮਾ ਘਰਾਂ ਵਿੱਚ ਬੜਾ ਬੜਾ ਵਧੀਆ ਰੋਲ ਦਿੱਤਾ, ਬਹੁਤ ਚੰਗੀ ਦਿੱਤੀਆਂ। ਇਸ ਤਰ੍ਹਾਂ ਧੰਨਾ ਭਗਤ ਫਿਲਮ ਇਹਨਾਂ ਦੀ ਪੰਜਾਬੀ ਫਿਲਮ ਰਹੀ, ਉਹ ਵੀ ਬੜੀ ਪ੍ਰਸਿੱਧ ਹੋਈ। ਇਸੇ ਤਰ੍ਹਾਂ ਜਿਹੜੀਆਂ ਵੀ ਫਿਲਮਾਂ ਇਹਨਾਂ ਦੀਆਂ ਆਈਆਂ ਵਾ, ਬਹੁਤ ਹੀ ਮਕਬੂਲ ਰਹੀਆਂ।
ਇਹ ਕੀ ਨਾਂ ਤੁਹਾਡਾ ਜੀ?
ਦਲਬੀਰ ਸਿੰਘ ਜੀ।
ਦਲਵੀਰ ਜੀ, ਕੀ ਕਹਿਣਾ ਚਾਹੁੰਦੇ, ਕਿਉਂਕਿ ਜਿੱਥੇ ਤੁਸੀਂ ਬੈਠੇ ਜੇ ਉੱਥੇ Dara Singh ਹੁਣੀ ਵੀ ਬਹਿੰਦੇ ਸੀ, ਔਰ ਇਹ ਅਸੀਂ ਦੇਖ ਰਹੇ ਹਾਂ ਕਿ ਨਾਲ ਹੁਣ ਬੁੱਤ ਵੀ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਹੈਗਾ ਲੱਗਾ ਹੈਗਾ ਵਾ। ਔਰ ਜਦੋਂ ਕਦੀ ਬਹਿਣਾ ਹੋਇਆ ਜਾਂ ਮਿਲਣਾ ਹੋਇਆ ਜਾਂ ਸੁਣਨਾ ਹੋਇਆ ਹਨਾ, ਕਿਸ ਤਰ੍ਹਾਂ ਦੀਆਂ ਗੱਲਾਂ Dara Singh ਜੀ ਬਾਰੇ ਹੁੰਦੀਆਂ ਸੀ?
ਜੀ ਵੇਖੋ ਜੀ, ਜਦੋਂ ਕਿਤੇ ਇੱਥੇ ਆਉਂਦੇ ਹੁੰਦੇ ਸੀ, ਜਦੋਂ ਕਿਤੇ ਇੱਥੇ ਤਖਤ ਪੋਸਤ 'ਤੇ ਬਹਿਣਾ ਵੀ ਹੁੰਦਾ ਸੀ, ਅਤੇ ਅਸੀਂ ਕਈ ਵਾਰਾਂ ਮਜ਼ਾਕ ਨਾਲ ਵੀ ਕਹਿ ਦਿੰਦੇ ਤਾਂ ਜੀ ਕੋਈ ਠੱਠੀ ਮਿੱਠੀ ਸੁਣਾ ਦਿਓ, ਅਤੇ ਸੁਣਾ ਦਿੰਦੇ ਵਿੱਚੋਂ ਕੋਈ ਨਾ ਕੋਈ ਤੁਕ ਕੱਢ ਕੇ ਉਹਨਾਂ ਆਪਣਾ ਜਿੱਦਾਂ ਹਾਸੇ ਵਾਲੀ ਕੋਈ ਗੱਲ। ਬਾਕੀ ਤੁਹਾਨੂੰ ਪਤਾ ਹੀ ਆ, ਚਾਦਰ ਕੁੜਤੇ ਦੇ ਵਿੱਚ ਇੱਥੇ ਰਹਿੰਦੇ ਰਹਿੰਦੇ ਹੁੰਦੇ ਸੀ ਕਿ ਕੋਈ ਨਿਆਣਾ ਵੀ ਜਾਂਦਾ, ਨੱਕ ਵੀ ਉਹਦਾ ਜੇ ਕੋਈ ਵਗਦਾ ਆ ਤਾਂ ਉਹਨੇ ਆਪਣੀ ਚਾਦਰ ਦੇ ਨਾਲ ਪੂੰਝ ਦੇਣਾ ਉਹਦੇ ਦਾ। ਕਦੀ ਉਹਦੇ ਮਨ ਦੇ ਵਿੱਚ ਕਦੀ ਇਹੋ ਜਿਹਾ ਉਹ ਨਹੀਂ ਹੁੰਦਾ ਕਿ ਮੈਂ ਐਡਾ ਤਗੜਾ ਪਹਿਲਵਾਨ ਆ ਵੀ ਮੈਂ ਇਹ ਚੀਜ਼ ਤੋਂ ਮਤਲਬ ਕਿ ਗੁਰੇਜ਼ ਕਰਾਂ, ਇਹੋ ਜਿਹੀ ਉਹਦੇ ਵਿੱਚ ਕੋਈ ਗੱਲ ਨਹੀਂ।
ਅ, ਜਿਸ ਤਰ੍ਹਾਂ ਕਿ ਅ, ਅਸੀਂ ਅ, ਦੇਖਿਆ ਕਿ ਪਿੰਡ ਵਾਸਤੇ ਜਿਹੜਾ ਹੈਗਾ ਉਹਨਾਂ ਨੇ ਕੀ ਕੁਝ ਕੀਤਾ ਵਾ, ਜਦੋਂ ਵੀ ਪਿੰਡ ਆਉਂਦੇ ਸੀ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਔਰ ਕੀ ਕੁਝ ਉਹਨਾਂ ਨੇ ਅ, ਕਹਿੰਦੇ ਨੇ ਕਿ ਆਪਣੀ ਨੇਕ ਕਮਾਈ 'ਚੋਂ ਬਣਾਇਆ।
ਵੇਖੋ ਜੀ, ਨੇਕ ਕਮਾਈ ਦੇ ਵਿੱਚੋਂ ਤਾਂ ਬਹੁਤ ਕੁਝ ਬਣਾਉਣਾ ਚਾਹੁੰਦੇ ਸੀ ਅਤੇ ਜਿੱਦਾਂ ਸ਼ੁਰੂ ਤੋਂ ਮਤਲਬ ਕਿ ਸਕੂਲ ਵੀ ਚਲੋ ਪਹਿਲਾਂ ਛੋਟਾ ਸੀਗਾ, ਫਿਰ ਉਹਨਾਂ ਵੱਡਾ ਕੀਤਾ। ਵੱਡਾ ਕਰਕੇ ਮੁੜ ਕੇ ਬਾਹਰ ਇੱਕ ਸਟੇਡੀਅਮ ਮਤਲਬ ਕਿ ਦਿੱਤਾ ਵੀ ਤੁਸੀਂ ਆਪਣੀ ਇੱਕ ਬਣਾਓ, ਜਿੱਦਾਂ ਕਮੇਟੀ ਕਹਿੰਦੇ ਆ, ਅਤੇ ਅਸੀਂ ਤੁਹਾਨੂੰ ਪੈਸੇ ਦਿੰਦੇ ਹਾਂ, ਤੁਸੀਂ ਇੱਕ ਸਟੇਡੀਅਮ ਇਹੋ ਜਿਹਾ ਬਣਾਓ ਜਿਹੜੇ ਲਾਗੇ ਲਾਗੇ ਪਿੰਡਾਂ ਦੇ ਵੀ ਮਤਲਬ ਕਿ ਬੱਚੇ ਯਾਦ ਕਰਨ, ਇੱਥੇ ਖੇਡਣ ਆਉਣ ਅਤੇ ਸਾਨੂੰ ਵੀ ਪਤਾ ਲੱਗੇ ਵੀ ਹਾਂ ਵੀ ਅਸੀਂ ਚੱਲੇ ਹਾਂ Dara Singh ਸਟੇਡੀਅਮ ਦੇ ਵਿੱਚ ਖੇਡਣ ਚੱਲੇ ਹਾਂ। ਪਰ ਜਦੋਂ ਬੰਬੇ ਤੋਂ ਆਣ ਕੇ Dara Singh ਜੀ ਨੇ ਆਣ ਕੇ ਵੇਖਿਆ ਵੀ ਇਹ ਕਿੱਦਾਂ ਦਾ ਵਾ ਸਟੇਡੀਅਮ ਬਣਿਆ, ਅਤੇ ਵੜਦਿਆਂ ਜਦੋਂ ਅੰਦਰ ਚਾਰ ਚੁਫੇਰੇ ਘੁੰਮਿਆ ਤਾਂ ਉਹਨਾਂ ਇੱਦਾਂ ਕੰਧ ਉੱਤੇ ਮੁੱਕੀ ਮਾਰੀ ਅਤੇ ਸੀਮੈਂਟ ਹੀ ਲੱਥ ਕੇ ਡਿੱਗ ਪਿਆ। ਉਹ ਆਂਦੇ ਤੁਸੀਂ ਇਹ ਪੈਸੇ ਲਾਏ ਕੋਈ, ਇੰਨਾ ਪੈਸਾ ਤੁਹਾਨੂੰ ਦਿੱਤਾ, ਕਾਹਦਾ ਪੈਸਾ ਲਾਇਆ, ਪੈਸਾ ਕਿੱਥੇ ਗਿਆ ਬਾਕੀ? ਹੁਣ ਇਹ ਤਾਂ ਕਮੇਟੀ ਵਾਲੇ ਜਾਣਨ ਜਿਨ੍ਹਾਂ ਨੇ ਬਣਾਉਣਾ ਸ਼ੁਰੂ ਕੀਤਾ ਸੀ, ਉਹਨਾਂ ਨੂੰ ਪਤਾ ਹੋਊ ਕਿ ਪੈਸਾ ਕਿੱਥੇ ਗਿਆ। ਇਹ ਸੀਮੈਂਟ ਇੱਕ ਮੁੱਕੀ ਨਾਲ ਜਿਹੜਾ ਸੀਮੈਂਟ ਲਾਹ ਸਕਦੇ ਆ, ਅਤੇ ਉਹ ਇੱਟਾਂ ਦੇ ਵਿੱਚ ਇੱਟਾਂ 'ਤੇ ਉਹ ਖੁਰ ਖੁਰ ਕੇ ਬਾਰਾਂ ਤੁਹਾਨੂੰ ਪਤਾ ਇਹ ਡਿੱਗ ਹੀ ਪੈਣੀਆਂ। ਜਦੋਂ ਸੀਮੈਂਟ ਨਹੀਂ ਲੱਗਾ ਹੋਣਾ ਚੰਗਾ ਸਵਾਦ ਦਾ ਸਰੀਆ ਨਹੀਂ ਲੱਗਾ ਹੋਣਾ ਉੱਥੇ, ਉਹ ਤਾਂ ਡਿੱਗਣਾ ਹੀ ਆ। ਇੱਦਾਂ ਦੇ ਨਹੀਂ ਤਾਂ ਬਣਾਉਣਾ ਤਾਂ ਬਹੁਤ ਕੁਛ ਚਾਹੁੰਦੇ ਸੀ, ਪਰ ਉਹ ਉਹਨਾਂ ਦੀ ਖੁਆਇਸ਼ ਵਿੱਚ ਹੀ ਰਹਿ ਗਈ।
ਉਹ ਮੈਂ ਦੱਸ
ਹੁਣ ਕਿੰਨਾ ਕੁ ਅ, ਕਿੰਨਾ ਕੁ ਤੁਸੀਂ ਅ, ਮਾਣ ਮਹਿਸੂਸ ਕਰਦੇ ਜੇ ਕਿ ਉਹ ਤੁਹਾਡੇ ਪਿੰਡ ਦੇ ਸੀ ਜਿਨ੍ਹਾਂ ਨੇ ਸਾਰੀ ਦੁਨੀਆ ਦੇ ਵਿੱਚ ਪਿੰਡ ਦਾ ਨਾਂ ਚਮਕਾਇਆ, ਲੇਕਿਨ ਅੱਜ ਉਹ ਨਹੀਂ ਹੈਗੇ, ਹਨਾ? ਕਿੰਨਾ ਕੁ ਘਾਟ ਵੀ ਮਹਿਸੂਸ ਹੁੰਦੀ ਹੈ?
ਵੇਖੋ ਜੀ, ਕੋਈ ਵੀ ਪਰਿਵਾਰ ਵਿੱਚੋਂ ਇੱਕ ਜੀਅ ਚੱਲ ਜੇ ਅਤੇ ਬੜੀ ਘਾਟ ਉਹਦੀ ਮਹਿਸੂਸ ਹੋ ਜਾਂਦੀ ਘਰ ਦੇ ਵਿੱਚ ਹੀ। ਅਤੇ ਜਿਹੜਾ ਐਡੇ ਤਗੜੇ ਲੇਵਲ ਤੋਂ ਮੰਨੇ ਪਰਮੰਨੇ ਰੁਸਤਮ ਹਿੰਦ Dara Singh ਇਸ ਦੁਨੀਆ ਤੋਂ ਚਲੇ ਜਾਵੇ ਅਤੇ ਇੱਕ ਘਰ ਨੂੰ ਹੀ ਘਾਟ ਨਹੀਂ, ਇਹ ਪੂਰੇ ਹਿੰਦੁਸਤਾਨ ਨੂੰ ਘਾਟ ਪੈ ਜਾਂਦੀ ਹੈ ਇਸ ਚੀਜ਼ ਦੇ ਬਾਰੇ। ਬਹੁਤ ਤਗੜਾ ਦੁੱਖ ਹੋ ਜਾਂਦਾ ਵੀ ਹਾਂ ਮੰਨਿਆ ਪਰਮੰਨਿਆ ਇੱਕ Dara Singh ਪਹਿਲਵਾਨ।
ਕਿੰਨੇ ਕੁ ਲੋਕ ਆਉਂਦੇ ਹੋਣਗੇ ਜਦੋਂ ਅ, ਲੋਕਾਂ ਨੂੰ ਪਿੱਛੇ ਪਤਾ ਲੱਗਦਾ ਹੈ ਕਿ ਅ, ਚਾਹੇ ਅਸੀਂ ਮੀਡੀਆ ਵਾਲੇ ਹੀ ਹਾਂ, ਚਾਹੇ ਜਾਂ ਕੋਈ ਲੋਕ ਹੋਰ ਵੀ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ, ਹੈਂ, ਕੋਈ ਨਾ ਕੋਈ ਤੇ ਇੱਥੇ ਆਉਂਦਾ ਹੀ ਹੋਊਗਾ।
ਵੇਖੋ ਜੀ, ਚਾਹੁਣ ਵਾਲੇ ਤੁਹਾਨੂੰ ਪਤਾ ਕੋਈ ਵੀ ਬੰਦਾ ਇੱਦਾਂ ਦਾ ਜਿਹੜਾ ਮੰਨਿਆ ਪਰਮੰਨਿਆ ਹੋਵੇ ਅਤੇ ਉਹਨੂੰ ਵੇਖਣ ਵਾਸਤੇ ਦੁਨੀਆ ਬਹੁਤ ਆਉਂਦੀ ਲਾਗੋਂ ਸਾਗੋਂ ਸਾਰੇ, ਜਿੱਦਾਂ ਵੀ Dara Singh ਵੇਖਣ ਜਾਣਾ, Dara Singh ਵੇਖਣ ਜਾਣਾ, ਮੇਲਾ ਲੱਗ ਜਾਂਦਾ।
ਵੇਖਣ ਵਾਸਤੇ ਇੱਥੇ ਮੇਲਾ ਲੱਗ ਜਾਂਦਾ ਸੀ।
ਮੇਲੇ ਨੂੰ ਇੱਕ ਮੇਲਾ ਹੀ ਤਿਆਰ ਹੋ ਜਾਂਦਾ ਵੀ ਜਿੱਦਾਂ Dara Singh ਨੂੰ ਅਸੀਂ ਵੇਖਣ ਜਾਣਾ। ਇੱਕ ਉੱਚਾ ਲੰਮਾ ਕੱਦ, ਇੱਕ ਸਾਰਿਆਂ ਤੋਂ ਉੱਚਾ ਹੋਣਾ, ਸਰੂਪ ਚੰਗਾ, ਫੇਸ ਵੀ ਬਹੁਤ ਸੋਹਣਾ ਅਤੇ ਬਾਡੀ ਵੀ ਚੰਗੀ ਤਗੜੀ। ਵੇਖ ਕੇ ਤੇ ਲੋਕੀ ਉਦੋਂ ਮਹਿਸੂਸ ਕਰਦੇ ਹੁੰਦੇ ਯਾਰ ਮੈਂ ਵੀ ਪਹਿਲਵਾਨ ਬਣਾ, ਪਰ ਹੁਣ ਉਹ ਗੱਲਾਂ ਗਈਆਂ, ਹੁਣ ਨਹੀਂ ਪਹਿਲਵਾਨੀ ਵਿੱਚ ਕੋਈ ਰਹਿ ਨਹੀਂ ਗਿਆ ਉਹ।
ਬਹੁਤ ਜਵਾਨ ਹੈ।
ਹਾਂ।
ਤੁਸੀਂ ਨਹੀਂ ਸਮਝਦੇ ਕਿ ਹਜੇ ਵੀ ਜਿਹੜੇ ਬੱਚੇ ਹੈਗੇ ਆ, ਚਾਹੇ ਇਸ ਪਿੰਡ ਦੇ ਹੋਣ ਚਾਹੇ ਦੂਸਰੇ ਪਿੰਡਾਂ ਦੇ ਹੋਣ, ਜਿਸ ਤਰ੍ਹਾਂ ਸਟੇਡੀਅਮ ਬਣਿਆ ਉੱਥੇ ਆ ਕੇ ਉਹਨਾਂ ਨੂੰ ਅ, ਉਹਨਾਂ ਦੇ ਪੂਰਨਿਆਂ ਤੇ ਜਿਹੜਾ ਹੈਗਾ ਚੱਲਣਾ ਚਾਹੀਦਾ? ਮਾਸਟਰ ਜੀ, ਤੁਸੀਂ ਇਸ ਬਾਰੇ ਦੱਸੋ।
ਇਹ ਗੱਲ ਤੇ ਤੁਹਾਡੀ ਠੀਕ ਹੈ ਜੀ, ਪਰ ਗੱਲ ਜਿਵੇਂ ਤੁਸੀਂ ਪਹਿਲਾਂ ਪੁੱਛੀ ਦਲਬੀਰ ਸਿੰਘ ਹੋਣਾਂ ਨੂੰ ਵੀ ਉਹਨਾਂ ਨੇ ਪਿੰਡ ਬਾਰੇ ਕੀ ਕੀਤਾ, ਪਿੰਡ ਬਾਰੇ ਠੀਕ ਆ, ਜਿਸ ਤਰ੍ਹਾਂ ਦਲਬੀਰ ਸਿੰਘ ਦੱਸਿਆ ਵੀ ਪਿੰਡ ਬਾਰੇ ਉਹ ਕਰਨਾ ਦੇ ਬਹੁਤ ਕੁਝ ਚਾਹੁੰਦੇ ਸੀ, ਪਰ ਉਹਨਾਂ ਦੇ ਜਿਹੜੇ ਉਹ ਸੁਪਨੇ ਸੀ ਉਹ ਸੁਪਨੇ ਰਹਿ ਗਏ। ਪਰ ਦੂਜੀ ਵੱਡੀ ਗੱਲ ਇਹ ਵੀ ਆ ਵੀ ਜੇ ਆਪਾਂ ਜ਼ਿਆਦਾ ਉਹਨਾਂ ਨੂੰ ਕਹੀ ਜਾਈਏ ਵੀ Dara Singh ਨੇ ਕੀ ਕੀਤਾ, ਉਹ ਵੀ ਗੱਲ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਕੰਮ ਤੇ ਕਰਾਉਣਾ ਪਿੰਡ ਵਾਲਿਆਂ ਨੇ। ਜਦੋਂ ਅਸੀਂ ਜਾ ਕੇ ਉਹਨਾਂ ਨੂੰ ਕਿਹਾ ਹੀ ਨਹੀਂ ਵੀ ਸਾਡਾ ਕੰਮ ਹੋਣ ਵਾਲਾ, ਆਹ ਕਰਨ ਵਾਲਾ, ਆਹ ਕਰਨ ਵਾਲਾ, ਤੇ ਉਹ ਕੰਮ ਹੋਣ ਕਿਸ ਤਰ੍ਹਾਂ ਜਾਣ। ਹੁਣ ਜੇ ਅਸੀਂ ਉਲਟਾ ਕਹੀ ਜਾਈਏ ਵੀ ਦਾਰਾ ਜੀ ਨੇ ਕੀਤਾ ਕੁਛ ਨਹੀਂ, ਦਾਰਾ ਜੀ ਬਹੁਤ ਕੁਛ ਕਰਨਾ ਚਾਹੁੰਦੇ ਸੀ, ਪਰ ਕਮਜ਼ੋਰੀਆਂ ਸਾਡੀਆਂ ਵੀ ਆਪਣੀਆਂ ਹੈਗੀਆਂ, ਸਾਡੇ ਨਗਰ ਦੀਆਂ, ਸਾਡੀਆਂ ਪੰਚਾਇਤਾਂ ਦੀਆਂ, ਜਿਹੜੀਆਂ ਉਸ ਟਾਈਮ ਕੰਮ ਵਰਕ ਕਰਦੀਆਂ ਸੀਗੀਆਂ, ਵੀ ਉਹਨਾਂ ਤੱਕ ਅਸੀਂ ਇੱਕ ਸ ਕਮੇਟੀ ਬਣਾ ਕੇ ਉਹਨਾਂ ਤੱਕ ਪਹੁੰਚ ਨਹੀਂ ਕਰ ਸਕੇ ਵੀ ਇਹ ਪਿੰਡ ਨੂੰ ਆਹ ਆਹ ਸਹੂਲਤਾਂ ਸਾਨੂੰ ਦਵਾਓ। ਠੀਕ ਆ, ਉਹ ਆਪਣੇ ਲੈਵਲ 'ਤੇ ਉਹਨਾਂ ਠੀਕ ਆ ਦਾਰਾ ਸਟੇਡੀਅਮ ਬਣਿਆ, ਬੜਾ ਸੋਹਣਾ ਵਾ, ਸਕੂਲ ਬਣਾਇਆ, ਹੋਸਪਿਟਲ ਦਿੱਤਾ ਉਸ ਟਾਈਮ ਦੇ ਵਿੱਚ। ਪਰ ਫਿਰ ਵੀ ਮੈਂ ਉਹ ਗੱਲ ਇਹ ਬੜੇ ਆਪਣੇ ਦਾਅਵੇ ਨਾਲ ਹੁਣ ਵੀ ਕਹਿ ਸਕਦਾ ਵੀ ਜਿੰਨੀ ਇਹ ਪਿੰਡ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਸੀ ਇੱਕ ਦਾਰਾ ਜੀ ਦੇ ਨਾਂ 'ਤੇ, ਜਿੱਡਾ ਵੱਡਾ ਫੇਮਸ ਨਾਮ ਆ ਵਰਲਡ ਦੇ ਵਿੱਚ, ਉਹ ਢੰਗ ਨਾਲ ਪਿੰਡ ਜੇ ਬਹੁਤ ਹੀ ਪਿੱਛੇ ਆ। ਇਹਦੇ ਵਿੱਚ ਜੇ ਇਕੱਲਾ ਮੈਂ Dara Singh ਦਾ ਕਸੂਰ ਕਹਾਂ ਉਹ ਕੋਈ ਨਹੀਂ, ਸਾ ਜ਼ਿਆਦਾ ਕਸੂਰ ਸਾਡਾ ਨਗਰ ਨਿਵਾਸੀਆਂ ਦਾ, ਸਾਡਾ ਆਪਣਾ ਵਾ ਵੀ ਅਸੀਂ ਉਹਨਾਂ ਕੋਲ ਆਪਣੀਆਂ ਡਿਮਾਂਡਾਂ ਲੈ ਕੇ ਜਾ ਹੀ ਨਹੀਂ ਸਕੇ, ਉਹਨਾਂ ਨੂੰ ਕੰਪੈਲ ਹੀ ਨਹੀਂ ਕੀਤਾ ਵੀ ਸਾਨੂੰ ਆਹ ਚੀਜ਼ ਦਿਓ, ਆਹ ਬਣਾਓ ਸਾਡੇ ਪਿੰਡ, ਜੇ ਕਰੋ ਆਹ ਕਰੋ। ਇਸ ਕਰਕੇ ਉਹਨਾਂ 'ਤੇ ਆਪਣਾ ਜੋ ਯੋਗਦਾਨ ਦਿੱਤਾ ਵਾ ਬਹੁਤ ਵਧੀਆ ਦਿੱਤਾ।
ਦਾਰਾ ਜੀ ਮੇਰੇ ਗੁਰੂ ਸੀ, ਮੇਰੇ ਗੁਰੂ ਮੰਨਦਾ ਸੀ ਮੈਂ ਉਹਨਾਂ ਨੂੰ। ਅਜੀਤ ਪਹਿਲਵਾਨ ਜੀ ਜਿਹੜੇ ਸੀ ਨਾ, Dara Singh ਜੀ ਦੇ, Dara Singh ਜਿਹੜੇ ਸੀ ਨਾ ਅਜੀਤ ਪਹਿਲਵਾਨ ਜੀ, ਉਹਨਾਂ ਦੇ ਪਾਪਾ Dara Singh ਜੀ ਦੇ ਗੁਰੂ ਸੀ। ਅਤੇ Dara Singh ਨੂੰ ਮਿਲਾਉਣ ਵਾਲੇ ਅਜੀਤ ਪਹਿਲਵਾਨ ਜੀ, ਉਹਨਾਂ ਕਰਕੇ ਦਾਰਾ ਜੀ ਨਾਲ ਮੁਲਾਕਾਤ ਹੋਈ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਗੁਰੂ ਮੰਨਿਆ। ਅੰਮ੍ਰਿਤਸਰ ਵੀ ਆਏ ਸੀ ਜਦੋਂ ਉਹਨਾਂ ਦੀ ਡੈਥ ਹੋਈ ਸੀ ਅਜੀਤ ਇਹਨਾਂ ਦੀ ਹਰਨਾਮ ਸਿੰਘ ਜੀ ਦੀ, ਅਮਨ ਐਵਨਿਊ। ਉਸ ਤੋਂ ਬਾਅਦ ਫਿਰ ਇਹਨਾਂ ਦੀ ਮੁਲਾਕਾਤ ਹੋਈ, ਪੱਚੀ ਸਾਲ ਪਹਿਲੇ ਦੀ ਗੱਲ। ਅਤੇ ਉਸ ਤੋਂ ਬਾਅਦ ਫਿਰ ਇਹਨਾਂ ਦਾ ਸ਼ਾਗਿਰਦ ਪੈ ਗਿਆ। ਫਿਰ ਮੈਂ ਇਹਨਾਂ ਕੋਲ ਬੰਬੇ ਵੀ ਜਾਂਦਾ ਰਹਿੰਦਾ ਸੀ ਅਤੇ ਇਹਨਾਂ ਕੋਲ ਸਿੱਖਦਾ ਵੀ ਰਹਿੰਦਾ ਸੀ ਕੁਛ ਨਾ ਕੁਛ, ਅਤੇ ਟਿਪਸ ਲੈਂਦਾ ਰਹਿੰਦਾ ਸੀ ਇਹਨਾਂ ਕੋਲੋਂ।
ਬਾਕੀ ਬਹੁਤ ਅੱਛੇ ਇਨਸਾਨ ਸੀ ਤੇ ਮੈਂ ਇਹਨਾਂ ਕਰਕੇ ਪਿਕਚਰ ਲਾਈਨ 'ਚ ਆਇਆ। ਟੀਨੂ ਵਰਮਾ ਜੀ ਨੂੰ ਇਹਨਾਂ ਨੇ ਫੋਨ ਕੀਤਾ, ਤੀਹ ਸਾਲ ਦੀ ਗੱਲ ਹੈ। ਉਸ ਤੋਂ ਬਾਅਦ ਫਿਰ ਮੈਂ ਫਿਲਮ ਲਾਈਨ 'ਚ ਆਇਆ ਤੇ ਇਹ ਦਾਰਾ ਜੀ ਨਾ ਹੁੰਦੇ ਤਾਂ ਫਿਲਮ ਲਾਈਨ 'ਚ ਨਹੀਂ ਆ ਸਕਦਾ ਸੀ।
ਤੁਸੀਂ ਦੱਸਿਆ ਕਿ ਤੁਸੀਂ ਅ, Dara Singh ਜੀ ਨੂੰ ਆਪਣਾ ਗੁਰੂ ਜਿਹੜਾ ਹੈਗਾ ਮੰਨਦੇ ਸੀ। ਕਦੀ ਉਹਨਾਂ ਨਾਲ ਮੁਲਾਕਾਤ ਹੋਈ? ਕੁਝ ਇਸ ਤਰ੍ਹਾਂ ਦੀਆਂ ਕੁਝ ਗੱਲਾਂ ਕੋਈ ਅ, ਜਿਹੜੀਆਂ ਕਿ ਕਹਿੰਦੇ ਕਿ ਖੱਟੀਆਂ ਮਿੱਠੀਆਂ ਯਾਦਾਂ ਜਿਹੜੀਆਂ ਹੈਗੀਆਂ ਉਹ ਵੀ ਹੁੰਦੀਆਂ, ਕੀ ਕੁਝ ਇਸ ਤਰ੍ਹਾਂ ਦਾ ਕੁਝ Dara Singh ਦੇ ਨਾਲ ਤੁਹਾਡੀ ਗੱਲਬਾਤ ਕਦੀ ਹੋਈ?
ਦਾਰਾ ਜੀ ਦੇ ਘਰ ਤੇ ਮੈਂ ਜਾਂਦਾ ਰਹਿੰਦਾ ਫਲੈਟ ਤੇ, ਹਰੇ ਰਾਮਾ ਕ੍ਰਿਸ਼ਨਾ ਮੰਦਿਰ ਦੇ ਨਾਲ ਹੀ ਇਹਨਾਂ ਦਾ ਫਲੈਟ ਹੈਗਾ, ਕੋਠੇ 'ਤੇ ਜਾਂਦਾ ਹੀ ਰਹਿੰਦਾ ਸੀ। ਇਹਨਾਂ ਦੇ ਘਰ ਤੇ ਬਹੁਤ ਆਉਣ ਜਾਣ ਹੁੰਦਾ ਸੀ ਮੇਰਾ। ਤੇ ਇਹਨਾਂ ਨੇ ਮੈਨੂੰ ਮੇਰੇ ਕੋਲ ਤੇਲ ਮੰਗਵਾਇਆ ਸੀ, ਹੱਥ ਕੰਬਦੇ ਹੁੰਦੇ ਸੀ ਇਹਨਾਂ ਦੇ, ਤੇ ਫਿਰ ਮੈਂ ਤੇਲ ਵੀ ਲਿਆ ਕੇ ਦਿੱਤਾ ਮਲਣ ਵਾਸਤੇ। ਤੇ ਕਈ ਵਾਰੀ ਮੈਂ ਕੀ ਰੋਟੀ ਪਾਣੀ ਇਕੱਠੇ ਖਾਂਦੇ ਰਹੇ ਹਾਂ। ਤੇ ਮੈਂ ਤੇ ਮੇਰੇ ਪਿਓ ਸੀ, ਸਭ ਕੁਛ ਸੀ, ਗੁਰੂ ਤੇ ਹੈ ਹੀ ਸੀ, ਮੇਰੇ ਪਿਓ ਵੀ ਸੀ।
ਪਿਆਰੇ ਦਰਸ਼ਕੋ, ਅਸੀਂ ਕੋਸ਼ਿਸ਼ ਕੀਤੀ ਹੈ ਕਿ Dara Singh ਜੀ ਦੇ ਬਾਰੇ, ਉਹਨਾਂ ਦੀ ਜੀਵਨੀ ਦੇ ਬਾਰੇ, ਉਹਨਾਂ ਨੇ ਕਿਸ ਤਰ੍ਹਾਂ ਜਿਹੜੀ ਹੈਗੀ ਹੈ ਪਹਿਲਵਾਨੀ ਸ਼ੁਰੂ ਕੀਤੀ ਸੀ, ਉਸ ਦੇ ਬਾਰੇ ਜਿਹੜੇ ਹੈਗੇ ਅਸੀਂ ਉਹਨਾਂ ਦੇ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਬਹੁਤ ਜਿਹੜੀਆਂ ਵਧੀਆ, ਜਿਹੜੀਆਂ ਚੰਗੀਆਂ ਉਹਨਾਂ ਦੇ ਬਾਰੇ ਜਿਹੜੀਆਂ ਗੱਲਾਂ ਹੈਗੀਆਂ ਉਹ ਸਾਡੇ ਨਾਲ ਕੀਤੀਆਂ ਨੇ ਔਰ ਬਹੁਤ ਸਾਰੀਆਂ ਜਾਣਕਾਰੀ ਜਿਹੜੀ ਹੈਗੀ ਆ ਉਹਨਾਂ ਨੇ ਦਿੱਤੀ ਆ, ਜਿਹੜੀ ਕਿ ਅਸੀਂ ਦੇਖਦੇ ਹਾਂ ਕਿ ਭਾਵੇਂ ਸੋਸ਼ਲ ਮੀਡੀਆ ਹੈਗਾ ਲੇਕਿਨ ਹਜੇ ਵੀ ਸੋਸ਼ਲ ਮੀਡੀਆ ਦੇ ਉੱਤੇ ਇਹ ਜਾਣਕਾਰੀ ਜਿਹੜੀ ਹੈਗੀ ਨਹੀਂ ਸੀ। ਇਸੇ ਹੀ ਤਰ੍ਹਾਂ ਅਸੀਂ ਹੋਰ ਵੀ ਕਿਸੇ ਸ਼ਖਸੀਅਤ ਦੇ ਨਾਲ ਬਣਦੀ ਜੁੜਦੀ ਜਿਹੜੀ ਖਬਰ ਹੈ ਉਹ ਤੁਹਾਨੂੰ ਜ਼ਰੂਰ ਅ, ਪੇਸ਼ ਕਰਾਂਗੇ। ਕੈਮਰਾਮੈਨ ਸੰਨੀ ਦੇ ਨਾਲ ਸਵਿੰਦਰ ਸਿੰਘ, Dharmuchak, ਅੰਮ੍ਰਿਤਸਰ।